ਜੂਨੀ ਸੈਭੰ ਗੁਰ ਪ੍ਰਸਾਦ। ਜਪ ਆਦ ਸੱਚ, ਜੁਗਾਦ ਸੱਚ, ਹੈ ਭੀ ਸੱਚ, ਨਾਨਕ ਹੋਸੀ ਭੀ ਸੱਚ। ਇਕ ਮਨ ਪੁਰਖ ਧਿਆਇ ਬਰਦਾਤਾ, ਸੰਤ ਸਹਾਰ ਸਦਾ ਵਿਖਿਆਤਾ। ਤਾਸ ਚਰਨ ਲੇ ਹਿਰਦੈ ਬਸਾਵੋ, ਤਉ ਪਰਮ ਗੁਰੂ ਨਾਨਕ ਗੁਣ ਗਾਵੋ। ਗਾਵੋ ਗੁਣ ਪਰਮ ਗੁਰੂ ਸੁਖ ਸਾਗਰ, ਦੁਰਤ ਨਿਵਾਰਨ ਸ਼ਬਦ ਸਰੇ। ਗਾਵੈ ਗੰਭੀਰ ਧੀਰ ਮਤ ਸਾਗਰ, ਜੋਗੀ ਜੰਗਮ ਧਿਆਨ ਧਰੇ। ਗਾਵੈ ਇੰਦਰਾਦ ਭਗਤ ਪ੍ਰਹਿਲਾਦ ਕੇ ਆਤਮ ਰਸ ਜਿਨ ਜਾਣਿਓ। ਕਬ ਕਲ ਸੁਜਸ ਗਾਵੋ ਗੁਰ ਨਾਨਕ, ਰਾਜ ਜੋਗ ਜਿਨ ਮਾਣਿਓ। ਪ੍ਰਭ ਦਾਤੋ ਦਾਤਾਰ ਪਰਿਓ ਜਾਚਕ ਇਕ ਸਰਨਾ। ਮਿਲੈ ਦਾਨ ਸੰਤ ਰੇਨ ਜਿਹ ਲਗ ਭਵਜਲ ਤਰਨਾ। ਬਿਨਤ ਕਰੋ ਅਰਦਾਸ ਸੁਨੋ ਜੇ ਠਾਕੁਰ ਭਾਵੈ, ਦੇਹੁ ਦਰਸ ਮਨ ਚਾਉ ਭਗਤ ਇਹੋ ਮਨ ਠਹਿਰਾਵੈ। ਬਲਿਓ ਚਰਾਗ ਅੰਧਿਆਰ ਮਹਿ ਸਭ ਕਲ ਉਧਰੀ ਇਕ ਨਾਮ ਧਰਮ। ਪ੍ਰਗਟ ਸਗਲ ਹਰ ਭਵਨ ਮਹਿ। ਜਨ ਨਾਨਕ ਗੁਰ ਪਾਰ ਬ੍ਰਹਮ। ਪ੍ਰਗਟ ਸਗਲ ਹਰ ਭਵਨ ਮਹਿ। ਜਨ ਨਾਨਕ ਗੁਰ ਪਾਰ ਬ੍ਰਹਮ। ਗਿਆਨ ਧਿਆਨ ਕਿਛ ਕਰਮ ਨ ਜਾਣਾ, ਸਾਰ ਨ ਜਾਣਾ ਤੇਰੀ। ਸਭ ਤੇ ਵੱਡਾ ਸਤਿਗੁਰ ਨਾਨਕ, ਜਿਨ ਕਲ ਰਾਖੀ ਮੇਰੀ, ਜਿਨ ਕਲ ਰਾਖੀ ਮੇਰੀ। ਸੱਜਣ ਸੱਚਾ ਪਾਤਸ਼ਾਹੋ, ਸਿਰ ਸਾਹਾਂ ਦਾ ਸਾਹੋ। ਜਿਸ ਪਾਸ ਬੈਠਿਆ।
ਹੈ।
ਭਰਮ ਤਜ ਨਾਨਕ ਪ੍ਰਾਣੀ, ਚਰਨ ਤਾਹੇ ਚਿਤ ਲਾਇਓ। ਅਗਨਤ ਅਪਾਰ ਅਲਖ ਨਿਰੰਜਨ, ਜਿਹ ਸਭ ਜਗ ਭਰਮਾਇਓ।
ਉਧਾਰ ਕਰਤਾ ਸਰਬ ਸਾਂਝੀ ਵਾਲਤਾ ਦੇ ਸਾਂਝੇ ਰਹਿਬਰ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦੀ ਪਾਕ ਪਵਿੱਤਰ ਪਾਵਨ ਹਜ਼ੂਰੀ 'ਚ ਜੁੜ ਬੈਠੀ ਪਰਮ ਸਨਮਾਨਯੋਗ ਸਤਿਕਾਰਯੋਗ ਗੁਰੂ ਸਵਰੂਪ ਗੁਰੂ ਖਾਲਸਾ ਸਾਧ ਸੰਗਤ ਜੀਓ, ਧੰਨਤਾ ਦੇ ਪਾਤਰ ਹੋ, ਵੱਡਿਆਂ ਭਾਗਾਂ ਵਾਲੇ ਹੋ। ਅਕਾਲ ਪੁਰਖ ਵਾਹਿਗੁਰੂ ਪਾਰ ਬ੍ਰਹਮ ਪਰਮੇਸ਼ਰ ਦੇ ਭੇਜੇ ਹੋਏ ਮਹਾਂਪੁਰਖ ਜਨ ਪਰਉਪਕਾਰੀ ਆਏ, ਜੀ ਦਾਨ ਦੇ ਭਗਤੀ ਲਾਇਨ ਹਰ ਸਿਉ ਲੈਨ ਮਿਲਾਏ। ਮਹਾਂਪੁਰਖ ਸੰਤ ਬਾਬਾ ਕੁੰਦਨ ਸਿੰਘ ਜੀ, ਜਿਨ੍ਹਾਂ ਦਾ ਸੌ ਸਾਲਾ ਜਨਮ ਸ਼ਤਾਬਦੀ ਸਮਾਗਮ ਨਾਨਕਸਰ ਭਗਤੀ ਦਾ ਘਰ ਪਾਤਸ਼ਾਹ ਦੇ ਇਸ ਮਹਾਨ ਪਵਿੱਤਰ ਚਰਨਾਂ ਵਿੱਚ ਸਥਾਨ ਤੇ ਹਾਜ਼ਰ ਹੋ ਕੇ ਮਨਾ ਰਹੇ ਹੋ। ਤਿੰਨ ਦਿਨਾਂ ਦੇ ਗੁਰਮਤਿ ਸਮਾਗਮ ਮਹਾਂਪੁਰਖਾਂ ਨੇ ਆਯੋਜਿਤ ਕੀਤੇ ਹਨ। ਮਹਾਂਪੁਰਖ ਸੰਤ ਬਾਬਾ ਬਲਜੀਤ ਸਿੰਘ ਜੀ, ਸੰਤ ਬਾਬਾ ਗੁਰਚਰਨ ਸਿੰਘ ਜੀ, ਸੰਤ ਬਾਬਾ ਸੇਵਾ ਸਿੰਘ ਜੀ, ਜੋ ਹਰ ਸਾਲ ਮਹਾਂਪੁਰਖਾਂ ਦੀ ਯਾਦ ਮਨਾਉਂਦੇ ਇਸ ਪਾਵਨ ਸਥਾਨ ਤੇ ਇਕੱਤਰ ਹੋ ਕੇ ਗੁਰਮਤਿ ਸਮਾਗਮ ਕਰਦੇ। ਜਿੱਥੇ ਅੱਜ ਇਹਨਾਂ ਗੁਰਮਤਿ ਸਮਾਗਮਾਂ ਦੀ ਲੜੀ ਵਿੱਚ ਆਪਾਂ ਹਾਜ਼ਰੀ ਭਰ ਰਹੇ ਹਾਂ, ਉੱਥੇ ਅੱਜ ਚਾਰ ਜੂਨ ਦਾ ਦਿਹਾੜਾ ਹੈ। ਇਹ ਉਹ ਦਿਨ ਹੈ ਉੱਨੀ ਸੌ ਚੁਰਾਸੀ 'ਚ ਜਦੋਂ ਹਿੰਦੁਸਤਾਨ ਦੀ ਸਰਕਾਰ ਨੇ ਸਤਿਗੁਰੂ ਗੁਰੂ ਰਾਮਦਾਸ ਸਾਹਿਬ ਜੀ ਦੇ ਪਾਵਨ ਸਥਾਨ ਤੇ ਫੌਜਾਂ ਚੜ੍ਹਾ ਕੇ ਭੇਜਣੇ ਸ਼ੁਰੂ ਕਰ ਦਿੱਤੇ ਹਿੰਦੁਸਤਾਨੀ ਫੌਜ ਨੇ। ਅਚਨਚੇਤ ਜਦੋਂ ਹਮਲਾ ਹੋਇਆ, ਸਰੋਵਰ 'ਚ ਇਸ਼ਨਾਨ ਕਰਦੀਆਂ ਸੰਗਤਾਂ ਨੂੰ ਵੀ ਜਾ ਕੇ ਗੋਲੀਆਂ ਵੱਜੀਆਂ, ਦੁੱਧ ਚੁੰਘਦੇ ਬੱਚੇ ਸ਼ਹੀਦੀਆਂ ਪ੍ਰਾਪਤ ਕਰ ਗਏ। ਇਹ ਜਿਹਾ ਜਰਵਾਣਾ ਕਹਿਰ ਸੀ ਹਿੰਦੁਸਤਾਨੀ ਸਰਕਾਰ ਦਾ, ਜਿਹੜੇ ਚਾਹੁੰਦੇ ਸਨ ਕਿ ਗੁਰੂ ਕੇ ਸਿੱਖਾਂ ਦਾ, ਗੁਰੂ ਪੰਥ ਦਾ ਇੱਕ ਵਾਰੀ ਖੁਰਾ ਖੋਜ ਮਿਟਾ ਦਿੱਤਾ ਜਾਏ। ਪਰ ਸਤਿਗੁਰਾਂ ਦਾ ਇਹ ਪੰਥ ਹੈ, ਮਹਾਰਾਜ ਗੁਰੂ ਨਾਨਕ ਗੁਰੂ ਗੋਬਿੰਦ ਸਿੰਘ ਸਾਹਿਬ ਦਾ ਸਾਜਿਆ ਪੰਥ ਹੈ। ਇਸ ਪੰਥ ਨੂੰ ਮੁਕਾਉਣ ਵਾਲੇ ਮੁੱਕ ਗਏ, ਪਰ ਗੁਰੂ ਕਾ ਪੰਥ ਉਸੇ ਤਰ੍ਹਾਂ ਚੜ੍ਹਦੀਆਂ ਕਲਾਂ ਵਿੱਚ ਹੈ।
ਜਰਵਾਣਿਆਂ ਨੇ ਇਹ ਨਹੀਂ ਸੋਚਿਆ ਕਿ ਆਮ ਸੰਗਤ ਉੱਥੇ ਦਰਸ਼ਨ ਕਰਨ ਵਾਸਤੇ ਆਈ ਹੈ। ਜਿਹੜੀ ਭਾਰਤੀ ਫੌਜ ਹਿੰਦੁਸਤਾਨੀ ਲੋਕਾਂ ਦੀ ਸੁਰੱਖਿਆ ਲਈ ਵਚਨਬੱਧ ਹੁੰਦੀ ਹੈ, ਉਸੇ ਭਾਰਤੀ ਫੌਜ ਨੇ ਹਿੰਦੁਸਤਾਨੀ ਦੇ, ਕਿਉਂਕਿ ਭਾਰਤ ਖੰਡ ਦੇ ਲੋਕ ਹੀ ਸਨ ਜਿੰਨੇ ਉੱਥੇ ਹਾਜ਼ਰੀਆਂ ਭਰ ਰਹੇ, ਦਰਸ਼ਨ ਕਰ ਰਹੇ, ਇਸ ਤਰੀਕੇ ਨਾਲ ਗੋਲੀਆਂ ਨਾਲ ਛੰਨਣੀ ਕਰ ਦਿੱਤੇ। ਇੱਕ ਇੱਕ ਦੋ ਦੋ ਦਿਨ ਦੇ ਬੱਚੇ, ਦੋ ਦੋ ਮਹੀਨਿਆਂ ਦੇ ਬੱਚੇ, ਦੁੱਧ ਚੁੰਘਦੇ ਬੱਚੇ ਸ਼ਹੀਦ ਹੋ ਗਏ। ਪਰ ਕਿਸੇ ਦੇ ਮਨ 'ਚ ਕਿਸੇ ਪ੍ਰਕਾਰ ਦਾ ਕੋਈ ਰਹਿਮ ਤੇ ਦਇਆ ਦੀ ਬਿਰਤੀ ਨਹੀਂ ਆਈ। ਏਤੀ ਬਾਰ ਪਈ ਕੁਰਲਾਣੈ ਤੈਂ ਕੀ ਦਰਦ ਨਾ ਆਇਆ। ਜੂਨ ਉੱਨੀ ਸੌ ਚੁਰਾਸੀ ਦੇ ਉਹਨਾਂ ਸਮੂਹ ਸ਼ਹੀਦਾਂ ਸਿੰਘਾਂ ਨੂੰ ਕੋਟੀ ਕੋਟੀ ਪ੍ਰਣਾਮ ਤੇ ਨਮਸਕਾਰ ਹੈ। ਮਹਾਂਪੁਰਖਾਂ ਦੇ ਦਿਨ ਮਨਾ ਰਹੇ ਹਾਂ। ਸਾਧੂ ਸੰਸਾਰ ਵਿੱਚ ਜੀਵਾਂ ਦੇ ਕਲਿਆਣ ਨਿਮਿਤ, ਭਲੇ ਨਿਮਿਤ ਆਉਂਦੇ ਹਨ ਔਰ ਜੀਵਾਂ ਦਾ ਭਲਾ ਕਰਕੇ ਸੰਸਾਰ ਤੋਂ ਅਲਵਿਦਾ ਕਹਿ ਕੇ ਕੂਚ ਕਰ ਜਾਂਦੇ। ਚਲੇ ਜਾਣ ਦੇ ਬਾਅਦ ਵੀ ਭਾਵੇਂ ਉਹ ਸਰੀਰਕ ਤੌਰ ਤੇ ਸੰਸਾਰ 'ਚ ਨਾ ਰਹਿਣ, ਪਰ ਜਿਸ ਵੇਲੇ ਉਹਨਾਂ ਮਹਾਂਪੁਰਖਾਂ ਦੀਆਂ ਯਾਦਾਂ ਮਨਾਈਆਂ ਜਾਂਦੀਆਂ, ਜਨਮ ਦਿਹਾੜੇ ਬਰਸੀਆਂ ਮਨਾਈਆਂ ਜਾਂਦੀਆਂ, ਉਸ ਵੇਲੇ ਵੀ ਸੰਗਤ ਉਹਨਾਂ ਬਰਸੀਆਂ ਦੇ ਸਬੱਬ ਨਾਲ ਗੁਰੂ ਚਰਨਾਂ 'ਚ ਇਕੱਤਰ ਹੋ ਕੇ ਪਰਮੇਸ਼ਰ ਦਾ ਭਜਨ ਕਰਦੀ ਆ। ਗੁਰਮਤਿ ਸੰਗਤ, ਗੁਰਮਤਿ ਦੀਵਾਨਾਂ ਵਿੱਚ, ਗੁਰਮਤਿ ਸਮਾਗਮਾਂ ਵਿੱਚ ਹਾਜ਼ਰੀਆਂ ਭਰ ਕੇ ਸੰਗਤਾਂ ਕਥਾ ਤੇ ਕੀਰਤਨ ਦਾ ਲਾਹਾ ਪ੍ਰਾਪਤ ਕਰਦੀਆਂ ਹਨ। ਮਹਾਂਪੁਰਖ ਭਾਵੇਂ ਸਰੀਰ ਕਰਕੇ ਨਾ ਰਹਿਣ, ਫਿਰ ਵੀ ਜੀਵਾਂ ਦਾ ਭਲਾ ਕਰੀ ਜਾਂਦੇ। ਕਬੀਰ ਜੀ ਜੈਸੇ ਮਹਾਂਪੁਰਖਾਂ ਨੇ ਬਚਨ ਕਹੇ ਸਨ ਕਿ ਜਿਸ ਦਿਨ ਅਸੀਂ ਸਰੀਰ ਤਿਆਗਾਂਗੇ ਪਿੱਛੋਂ ਬੜਾ ਆਨੰਦ ਆਵੇਗਾ। ਨਾਲ ਦੇ ਸਾਥੀਆਂ ਨੇ ਪੁੱਛਿਆ, ਮਹਾਰਾਜ ਭਗਤ ਜੀ, ਜੇ ਤੁਸੀਂ ਸਰੀਰ ਹੀ ਤਿਆਗ ਦਿੱਤਾ, ਸਰੀਰ ਤਿਆਗੇ ਤੋਂ ਬਾਅਦ ਕਾਹਦਾ ਆਨੰਦ? ਕਹਿੰਦੇ ਉਹ ਇਸ ਕਰਕੇ ਆਵੇਗਾ ਕਿ ਸਾਨੂੰ ਸਾਡਾ ਨਿਰਾਕਾਰ ਸਰੂਪ ਪਰਮੇਸ਼ਰ ਦਾ ਸਰੂਪ ਪ੍ਰਾਪਤ ਹੋਵੇਗਾ, ਤੇ ਤੁਸੀਂ ਸਾਡੀ ਯਾਦ ਵਿੱਚ ਜਦੋਂ ਸਾਰੇ ਇਕੱਠੇ ਹੋ ਕੇ ਰੱਬ ਰੱਬ ਕਰੋਗੇ ਤੇ ਹੋਰ ਆਨੰਦ ਵਰਤੇਗਾ, ਪਿੱਛੇ ਆਨੰਦ ਵਰਤੇਗਾ। ਹੁਣ ਮੈਂ ਤੁਹਾਨੂੰ ਕਹਿਣਾ, ਭਜਨ ਕਰਿਆ ਕਰੋ, ਨਾਮ ਜਪਿਆ ਕਰੋ, ਬਾਣੀ ਪੜ੍ਹਿਆ ਕਰੋ। ਨਹੀਂ ਪੜ੍ਹਦੇ, ਨਹੀਂ ਭਜਨ ਕਰਦੇ, ਪਰ ਜਦੋਂ ਮੈਂ ਸਰੀਰ ਤਿਆਗਾਂਗਾ, ਪਿੱਛੋਂ ਜਦੋਂ ਮੇਰੀ ਯਾਦ ਵਿੱਚ ਬੈਠੋਗੇ, ਜੁੜ ਕੇ ਇਕੱਠੇ ਹੋ ਕੇ ਰੱਬ ਰੱਬ ਕਰੋਗੇ, ਤੋ ਫਿਰ ਪਿੱਛੇ ਵੀ ਆਨੰਦ ਬਣੇਗਾ। ਸੰਗੀ ਭਜਨ ਗੋਬਿੰਦ, ਸੰਗੀ ਜਦੋਂ ਗੋਬਿੰਦ ਦਾ ਭਜਨ ਕਰਨਗੇ ਉਹਨਾਂ ਦਾ ਭਲਾ ਹੋਵੇਗਾ, ਕਲਿਆਣ ਹੋਵੇਗੀ। ਤੋ ਮਹਾਂਪੁਰਖ ਜਿੰਨਾ ਚਿਰ ਸਰੀਰ ਕਰਕੇ ਹਸਤੀ ਸੰਸਾਰ ਵਿੱਚ ਰੱਖਦੇ ਨੇ, ਉਤਨੀ ਦੇਰ ਵੀ ਜੀਵਾਂ ਕੋਲੋਂ ਭਜਨ ਕਰਾਉਂਦੇ, ਨਾਮ ਜਪਦੇ ਜਪਾਉਂਦੇ। ਜਦੋਂ ਸਰੀਰ ਤਿਆਗ ਕੇ ਸੱਚਖੰਡ ਚਲੇ ਜਾਣ, ਫਿਰ ਵੀ ਉਹਨਾਂ ਦੇ ਨਿਮਿਤ ਜਦੋਂ ਸਮਾਗਮ ਹੁੰਦੇ, ਉਹਨਾਂ ਦੀ ਯਾਦ ਵਿੱਚ ਜੁੜ ਕੇ ਗੁਰਮੁਖ ਪਿਆਰੇ ਪਰਮੇਸ਼ਰ ਦਾ ਭਜਨ ਕਰਦੇ ਹਨ।
ਕਲਯੁਗ ਦਾ ਸਮਾਂ ਹੈ। ਕਲਯੁਗ ਦੇ ਇਸ ਸਮੇਂ ਵਿੱਚ ਜੀਵਾਂ ਦੀ ਬਿਰਤੀ ਪਦਾਰਥਵਾਦੀ ਵੱਧ ਹੈ। ਅਸੀਂ ਸਾਰੇ ਹੁਣ ਪਦਾਰਥਵਾਦੀ ਹੋ ਗਏ ਹਾਂ। ਪਦਾਰਥਵਾਦੀ ਯੁੱਗ ਵਿੱਚ ਪਦਾਰਥ ਤੋਂ ਬਿਨਾਂ ਸਾਨੂੰ ਕੁਝ ਹੋਰ ਨਹੀਂ ਸੁੱਝਦਾ। ਜਦੋਂ ਜੀਵਨ ਕੇਵਲ ਪਦਾਰਥਵਾਦੀ ਹੋ ਜਾਏ ਤੇ ਪਦਾਰਥਵਾਦੀ ਜੀਵਨ ਵਿੱਚ ਕੇਵਲ ਸ਼ੰਕੇ, ਸੰਦੇਹ, ਸੰਸੇ ਤੇ ਭਰਮ ਜਿਹੜੇ ਨੇ ਉਹ ਹਿਰਦੇ 'ਚ ਉਪਜਣੇ ਸ਼ੁਰੂ ਹੋ ਜਾਂਦੇ। ਦੋ ਚੀਜ਼ਾਂ ਨੇ, ਇੱਕ ਪਦਾਰਥਵਾਦੀ ਹੋਣਾ, ਇੱਕ ਪਰਮਾਰਥਵਾਦੀ ਹੋਣਾ। ਜਦੋਂ ਪਰਮਾਰਥਵਾਦੀ ਹੋਈਏ ਫਿਰ ਸ਼ੰਕੇ ਦੂਰ ਹੁੰਦੇ ਨੇ, ਫਿਰ ਭਰਮ ਦੂਰ ਹੁੰਦੇ ਨੇ। ਪਰ ਜੇ ਕੇਵਲ ਪਦਾਰਥਵਾਦੀ ਬਿਰਤੀ ਬਣ ਕੇ ਰਹਿ ਜਾਏ ਤੇ ਪਦਾਰਥਵਾਦੀ ਬਿਰਤੀ ਦੇ ਨਾਲ ਕੇਵਲ ਸ਼ੰਕੇ ਪੈਦਾ ਹੀ ਹੁੰਦੇ ਹਨ। ਤੋ ਪਦਾਰਥਵਾਦੀ ਯੁੱਗ ਹੋਣ ਕਰਕੇ ਅੱਜ ਦੇ ਇਸ ਵਰਤਮਾਨ ਦੇ ਸਮੇਂ 'ਚ ਸ਼ੰਕੇ ਜਿਹੜੇ ਨੇ ਉਹ ਬਾਰ-ਬਾਰ ਕੀਤੇ ਜਾਂਦੇ ਹਨ। ਸਾਧੂਆਂ ਤੇ ਵੀ ਟਿੱਪਣੀਆਂ ਕੀਤੀਆਂ ਜਾਂਦੀਆਂ, ਬੜੇ ਬੜੇ ਭੱਦੇ ਸ਼ਬਦ ਰੱਬ ਦੇ ਪਿਆਰਿਆਂ ਮਹਾਂਪੁਰਖਾਂ ਸਾਧੂਆਂ ਲਈ ਸਾਡੇ ਹੀ ਪ੍ਰਚਾਰਕ ਵੀਰਾਂ ਕੋਲੋਂ ਵਰਤੇ ਜਾਂਦੇ ਹਨ। ਆਪ ਵੀ ਉਸੇ ਰਸਤੇ ਤੇ ਤੁਰੇ ਹੋਏ ਨੇ, ਪਰ ਜੇ ਕੋਈ ਦੂਸਰਾ ਉਸ ਰਸਤੇ ਤੇ ਤੁਰੇ ਤਾਂ ਉਹਨੂੰ ਪਖੰਡੀ ਦੱਸਦੇ ਐ। ਤੇ ਆਪ ਜਦੋਂ ਉਸ ਰਸਤੇ ਤੇ ਤੁਰ ਕੇ ਲੋਕਾਂ ਨੂੰ ਗੁੰਮਰਾਹ ਕਰਨ ਤੇ ਕਹਿੰਦੇ ਅਸੀਂ ਸੱਚ ਦੇ ਪੁਜਾਰੀ ਹਾਂ, ਸੱਚ ਦੇ ਪ੍ਰਚਾਰਕ ਆ ਤੇ ਸੱਚ ਦੇ ਰਾਹ ਤੇ ਤੁਰੇ ਹੋਏ ਹਾਂ। ਗੁਰੂ ਖਾਲਸਾ ਜੀ, ਇਹ ਕਲਯੁਗ ਦਾ ਵਰਤਾਰਾ ਹੈ ਜਿਹਦੇ ਵਿੱਚ ਨਿੰਦਾ ਦੇ ਉੱਤੇ ਜ਼ਿਆਦਾ ਜ਼ੋਰ ਦਿੱਤਾ ਜਾਂਦਾ ਹੈ। ਗੁਰੂ ਪਾਤਸ਼ਾਹ ਜੀ ਦੇ ਰੱਬ ਦੇ ਪਿਆਰਿਆਂ ਦੀ ਸੰਗਤ ਤੋਂ ਬਿਨਾਂ ਪਾਰਬ੍ਰਹਮ ਪਰਮੇਸ਼ਰ ਦੇ ਘਰ ਦੀ ਸੋਝੀ ਨਹੀਂ ਆਉਂਦੀ। ਗੁਰਬਾਣੀ ਦਾ ਮਹਾਂਵਾਕ ਹੈ, ਸਾਧੂ ਬਿਨ ਨਾਹੀ ਦਰਬਾਰ। ਰੱਬ ਦੇ ਪਿਆਰੇ ਮਹਾਂਪੁਰਖਾਂ ਸਾਧੂਆਂ ਤੋਂ ਬਿਨਾਂ ਪਰਮੇਸ਼ਰ ਦੇ ਘਰ ਦੀ ਸੋਝੀ ਨਹੀਂ ਆਉਂਦੀ। ਸਾਧੂ ਸਾਨੂੰ ਦੱਸਦੇ ਆ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ 'ਚ ਕਿਵੇਂ ਆਉਣਾ, ਕਿਹੜੀ ਭਾਵਨਾ ਰੱਖਣੀ ਹੈ, ਕਿਵੇਂ ਸਤਿਗੁਰਾਂ ਦਾ ਅਦਬ ਰੱਖਣਾ, ਸਤਿਕਾਰ ਰੱਖਣਾ, ਇਹ ਰੱਬ ਦੇ ਪਿਆਰੇ ਮਹਾਂਪੁਰਖ ਸਾਧੂ ਸਾਨੂੰ ਦੱਸਦੇ ਹਨ। ਸਾਧੂ ਤੋਂ ਬਿਨਾਂ ਗੁਰੂ ਪਾਤਸ਼ਾਹ ਜੀ ਦੇ ਦਰਬਾਰ ਦੀ ਸੋਝੀ ਨਹੀਂ ਆਉਂਦੀ। ਵੇਖੋ ਮਹਾਂਪੁਰਖ ਸੰਤ ਬਾਬਾ ਆਨੰਦ ਸਿੰਘ ਜੀ ਮਹਾਰਾਜ ਜੀ ਨੇ ਕਿਵੇਂ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਭਗਤੀ ਕੀਤੀ। ਮਹਾਰਾਜ ਗੁਰੂ ਨਾਨਕ ਸਾਹਿਬ ਦਾ ਪ੍ਰਤੱਖ ਰੂਪ ਜਾਣ ਕੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਦਰਸ਼ਨ ਕਰਦੇ। ਸ੍ਰੀ ਗੁਰੂ ਗ੍ਰੰਥ ਸਾਹਿਬ ਚੋਂ ਮਹਾਰਾਜ ਜਗਤ ਪਿਤਾ ਗੁਰੂ ਨਾਨਕ ਸਾਹਿਬ ਦੇ ਪ੍ਰਤੱਖ ਦਰਸ਼ਨ ਕੀਤੇ। ਪ੍ਰਗਟ ਗੁਰਾਂ ਦੀ ਦੇਹ ਜਾਣ ਕੇ ਮਹਾਰਾਜ ਗੁਰੂ ਗ੍ਰੰਥ ਸਾਹਿਬ ਜੀ ਦੀ ਪੂਜਾ ਕਰਨੀ, ਅਦਬ ਰੱਖਣਾ, ਸਤਿਕਾਰ ਰੱਖਣਾ, ਇਹ ਮਹਾਂਪੁਰਖ ਸੰਤ ਬਾਬਾ ਆਨੰਦ ਸਿੰਘ ਜੀ ਦੀ ਚਲਾਈ ਮਰਿਆਦਾ ਅਨੁਸਾਰ ਹੁਣ ਤਾਈਂ ਜਿੰਨੇ ਮੌਜੂਦਾ ਮਹਾਂਪੁਰਖ ਹਨ ਉਹ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਅਦਬ ਸਤਿਕਾਰ ਉਸੇ ਤਰ੍ਹਾਂ ਹੀ ਰੱਖਦੇ ਹਨ।
ਉਸੇ ਤਰ੍ਹਾਂ ਹੀ ਮਹਾਰਾਜ ਜੀ ਦੀ ਭੈ ਭਾਵਨੀ ਰੱਖ ਕੇ ਸਤਿਗੁਰੂ ਸੱਚੇ ਪਾਤਸ਼ਾਹ ਜੀ ਦੀ ਹਜ਼ੂਰੀ ਚ ਅਰਦਾਸ ਕਰਨੀ, ਮਹਾਰਾਜ ਜੀ ਦੇ ਪਾਵਨ ਦਰਬਾਰ ਦੀ ਸੇਵਾ ਸੰਭਾਲ ਕਰਨੀ, ਸੇਵਾ ਨੂੰ ਪਹਿਲ ਦੇਣੀ। ਮਹਾਰਾਜ ਗੁਰੂ ਗ੍ਰੰਥ ਸਾਹਿਬ ਜੀ ਦੀ ਸੇਵਾ ਜਿਹੜੀ ਹੈ ਉਹਨੂੰ ਸਭ ਤੋਂ ਉੱਤਮ ਕਰਕੇ ਜਾਣਦਿਆਂ ਬਾਕੀ ਦੇ ਜਿੰਨੇ ਕੰਮ ਨੇ ਉਹਨਾਂ ਨੂੰ ਬਾਅਦ ਵਿੱਚ ਤਰਜੀਹ ਦੇਣੀ, ਪਹਿਲਾਂ ਗੁਰੂ ਪਾਤਸ਼ਾਹ ਦੀ ਸੇਵਾ ਨੂੰ ਤਰਜੀਹ ਦੇਣੀ। ਇਹ ਮਹਾਂਪੁਰਖਾਂ ਦਾ ਸੁਭਾਅ ਹੈ। ਵੱਡੇ ਮਹਾਂਪੁਰਖ ਸੰਤ ਬਾਬਾ ਆਨੰਦ ਸਿੰਘ ਜੀ, ਸੰਤ ਬਾਬਾ ਈਸ਼ਰ ਸਿੰਘ ਜੀ, ਸੰਤ ਬਾਬਾ ਕੁੰਦਨ ਸਿੰਘ ਜੀ ਜੈਸੇ ਬੇਅੰਤੀ ਮਹਾਂਪੁਰਖ ਗੁਰੂ ਖਾਲਸਾ ਜੀ, ਜਿਨ੍ਹਾਂ ਨੇ ਸਤਿਗੁਰੂ ਜੀ ਦੇ ਪਾਵਨ ਸਥਾਨਾਂ ਦੀਆਂ ਸੇਵਾਵਾਂ ਨਿਭਾਈਆਂ ਹੁੰਦੇ ਹਨ। ਤਾਂ ਕਿਆਰੀ ਵੀ ਕਈ ਵਾਰੀ ਹੋ ਜਾਂਦੀ ਹੈ, ਪਰ ਦੁਨੀਆ ਦੀਆਂ ਜਿੰਨੀਆਂ ਸੰਪਰਦਾਵਾਂ, ਜਿੰਨੇ ਧਰਮ, ਜਿੰਨੇ ਮਤ ਨੇ, ਜੇ ਉਹਨਾਂ ਵਿੱਚ ਨੇਕ ਨੇ ਤੇ ਕਿਤੇ ਕਿਤੇ ਇੱਕਾ ਦੁੱਕਾ ਕੋਈ ਮਾੜੀ ਭੈੜੀ ਬਿਰਤੀ ਵਾਲੇ ਵੀ ਹੋਣਗੇ, ਪਰ ਐਸਾ ਨਹੀਂ ਹੁੰਦਾ ਕਿ ਫਿਰ ਮੁੜ ਕੇ ਸਾਰਿਆਂ ਦੀ ਭੰਡੀ ਕਰਨ ਲੱਗ ਪਓ। ਪੰਜੇ ਉਂਗਲਾਂ ਬਰਾਬਰ ਨਹੀਂ ਹੁੰਦੀਆਂ। ਉਹਨਾਂ ਸੰਪਰਦਾਵਾਂ ਦਾ ਕੀ ਯੋਗਦਾਨ ਹੈ ਗੁਰੂ ਪੰਥ ਦੀ ਸੇਵਾ ਵਿੱਚ, ਉਹਨਾਂ ਨੇ ਕਿਹੋ ਜਿਹੀਆਂ ਅੱਗੇ ਸੇਵਾਵਾਂ ਨਿਭਾਈਆਂ ਜਾਂ ਨਿਭਾ ਰਹੇ ਹਨ, ਕਿਵੇਂ ਪਿੰਡ ਪਿੰਡ ਵਿੱਚ ਸੰਗਤ ਦੇ ਮਨ 'ਚ ਸ਼ਰਧਾ ਭਾਵਨਾ ਜਗਾਈ, ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਚਰਨਾਂ ਨਾਲ ਜੋੜਨਾ, ਜਿੱਥੇ ਅੱਜ ਦੇ ਇਸ ਸਮੇਂ ਵਿੱਚ ਈਸਾਈਅਤ ਦਾ ਪ੍ਰਭਾਵ ਪੈ ਰਿਹਾ ਹੈ, ਕੇਸਾਧਾਰੀ ਸਿਰਾਂ ਤੇ ਦਸਤਾਰ ਬੰਨ੍ਹ ਕੇ ਈਸਾਈ ਧਰਮ ਵਾਲੇ ਪਾਸੇ ਖਿੱਚੇ ਜਾ ਰਹੇ ਹਨ, ਜਬਰੀ ਉਹਨਾਂ ਦਾ ਧਰਮ ਤਬਦੀਲ ਕੀਤਾ ਜਾ ਰਿਹਾ ਹੈ। ਇਹੋ ਜਿਹੇ ਸਮੇਂ 'ਚ ਲੋੜ ਹੈ ਸੰਗਤ ਨੂੰ ਵੱਧ ਤੋਂ ਵੱਧ ਗੁਰਮਤਿ ਸਮਾਗਮ ਕਰਕੇ ਉਹਨਾਂ ਨੂੰ ਆਪਣੇ ਵਿਰਸੇ ਤੋਂ, ਆਪਣੇ ਧਰਮ ਤੋਂ ਜਾਣੂ ਕਰਾਇਆ ਜਾਵੇ, ਉਹਨਾਂ ਅੰਦਰ ਸ਼ਰਧਾ ਭਾਵਨਾ ਜਗਾਈ ਜਾਵੇ, ਨਾ ਕਿ ਸ਼ੰਕਾਵਾਦੀ ਬਿਰਤੀ ਬਣਾ ਕੇ ਜੀ ਅਰਦਾਸ ਕਰਨ ਦਾ ਕੋਈ ਫਾਇਦਾ ਨਹੀਂ ਹੁੰਦਾ ਜੀ, ਸਰੋਵਰਾਂ 'ਚ ਨਹਾ ਕੇ ਕੋਈ ਲਾਭ ਨਹੀਂ ਪ੍ਰਾਪਤ ਹੁੰਦਾ ਜੀ। ਇਹ ਪ੍ਰਚਾਰ ਨੇ ਸਾਡਾ ਨੁਕਸਾਨ ਕੀਤਾ, ਸਾਡਾ ਫਾਇਦਾ ਨਹੀਂ ਕੀਤਾ। ਮੈਂ ਆਲੋਚਨਾ ਵਾਲੇ ਪਾਸੇ ਕਥਾ ਲੈ ਤੁਰਿਆ ਹਾਂ, ਇਹ ਕਥਾ ਨਹੀਂ ਆਲੋਚਨਾ ਹੈ, ਪਰ ਕੀ ਕਰੀਏ, ਕਈ ਵਾਰੀ ਭਾਵੁਕ ਹੋ ਕੇ ਬੋਲਣਾ ਪੈਂਦਾ ਹੈ। ਜਦੋਂ ਦਾ ਇਹ ਪ੍ਰਚਾਰ ਸ਼ੁਰੂ ਹੋਇਆ ਕਿ ਸਰੋਵਰਾਂ ਵਿੱਚ ਨਹਾਉਣ ਦਾ ਕੋਈ ਫਾਇਦਾ ਨਹੀਂ, ਜਾਂ ਇਹ ਜੀ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦਰਬਾਰ ਸਾਹਿਬ ਤਾਂ ਜੀ ਇਮਾਰਤ ਹੀ ਹੈ ਜੀ, ਗੁਰੂ ਘਰਾਂ ਦੀ ਯਾਤਰਾ ਕਰਨ ਦਾ ਕੋਈ ਲਾਭ ਨਹੀਂ ਹੈ, ਇੱਦਾਂ ਦੇ ਪ੍ਰਚਾਰ ਨੇ ਸਾਡਾ ਵੱਡਾ ਭਾਰੀ ਨੁਕਸਾਨ ਕੀਤਾ। ਜਿਹੜੀ ਆਮ ਸੰਗਤ ਸੀ ਨਗਰਾਂ ਦੀ ਭੋਲੀ ਭਾਲੀ, ਉਹਨਾਂ ਨੂੰ ਆ ਕੇ ਇਹਨਾਂ ਪਖੰਡੀਆਂ ਨੇ ਆਪਣੇ ਚੱਕਰਾਂ ਵਿੱਚ ਉਲਝਾ ਕੇ ਜੀ ਸਾਡਾ ਚਬੱਚਾ ਬਣਿਆ ਉਹਦੇ 'ਚ ਨਹਾਓ, ਤੁਹਾਡੇ ਉੱਥੇ ਦੁੱਖ ਦੂਰ ਹੋਣਗੇ। ਕਿਉਂਕਿ ਤੁਹਾਡੇ ਪ੍ਰਚਾਰਕ ਕਹਿ ਰਹੇ ਨੇ ਕਿ ਸਰੋਵਰਾਂ 'ਚ ਨਹਾ ਕੇ ਕੋਈ ਲਾਭ ਨਹੀਂ ਹੁੰਦਾ, ਜਿਹੜਾ ਅਸੀਂ ਬਣਾਇਆ ਸਰੋਵਰ ਉਹ ਨਿੱਕਾ ਜਿਹਾ ਚਬੱਚਾ ਬਣਾ ਕੇ ਇਹਦੇ 'ਚ ਨਹਾਓ, ਇੱਥੇ ਤੁਹਾਡੇ ਦੁੱਖ ਦੂਰ ਹੋਣਗੇ, ਅਸੀਂ ਤੁਹਾਡੀ ਅਰਦਾਸ ਕਰਾਂਗੇ। ਦੱਸੋ ਭਾਈ, ਇਹ ਪ੍ਰਚਾਰ ਨੇ ਸਾਡਾ ਕੀ ਲਾਭ ਕੀਤਾ, ਇਹਦੇ ਨਾਲ ਸਾਡਾ ਕੀ ਵਾਧਾ ਹੋਇਆ ਹੈ? ਨੁਕਸਾਨ ਹੋਇਆ ਨਾ।
ਕਿਉਂਕਿ ਸ਼ੰਕਾਵਾਦੀ ਬਿਰਤੀ ਜਿਹੜੀ ਹੈ ਇਹ ਨੁਕਸਾਨ ਹੀ ਕਰਦੀ ਹੈ। ਜਿੱਥੇ ਸ਼ੰਕਾ ਹੋਵੇਗਾ, ਸੰਦੇਹ ਖੜੇ ਕੀਤੇ ਜਾਣਗੇ, ਉੱਥੇ ਸ਼ਰਧਾ ਨਹੀਂ ਰਹੇਗੀ, ਤੇ ਜਿੱਥੇ ਸ਼ਰਧਾ ਨਹੀਂ ਉੱਥੇ ਧਰਮ ਨਹੀਂ ਹੈ। ਧਰਮ ਦਾ ਮੂਲ ਬੀਜ ਸ਼ਰਧਾ ਹੈ। ਸ਼ਰਧਾ ਤੋਂ ਧਰਮ ਉਪਜਦਾ ਹੈ। ਸ਼ਰਧਾ ਤੋਂ ਬਿਨਾਂ ਧਰਮ ਦੀ ਹੋਂਦ ਨੂੰ ਕਦੇ ਕਲਪਨਾ ਵੀ ਨਹੀਂ ਕੀਤੀ ਜਾ ਸਕਦੀ। ਤੋ ਸ਼ਰਧਾ ਸਤਿਗੁਰੂ ਗੁਰੂ ਗ੍ਰੰਥ ਸਾਹਿਬ ਜੀ ਤੇ ਰੱਖਣੀ, ਸਤਿਗੁਰਾਂ ਦੇ ਸਥਾਨਾਂ ਤੇ ਸ਼ਰਧਾ ਰੱਖਣੀ, ਗੁਰਬਾਣੀ ਤੇ ਸ਼ਰਧਾ ਰੱਖਣੀ। ਗਿਆਨੀ ਸੰਤ ਸਿੰਘ ਜੀ ਮਸਕੀਨ ਜੀ ਦਾ ਕਥਨ ਹੈ, ਕਹਿੰਦੇ ਭਾਈ ਸ਼ਰਧਾ ਅੰਨੀ ਹੁੰਦੀ ਹੈ, ਪਰ ਯਤਨ ਕਰੋ ਜਿਹਦੇ ਤੇ ਸ਼ਰਧਾ ਰੱਖਣੀ ਹੈ ਉਹ ਅੰਨਾ ਨਹੀਂ ਹੋਣਾ ਚਾਹੀਦਾ। ਜਿਹਦੇ ਤੇ ਸ਼ਰਧਾ ਰੱਖਣੀ ਹੈ ਉਹ ਅੰਨਾ ਨਹੀਂ ਹੋਣਾ ਚਾਹੀਦਾ। ਅਸੀਂ ਸ਼ਰਧਾ ਰੱਖਣੀ ਨਾਨਕ ਗੁਰੂ ਨਾਨਕ ਸਾਹਿਬ, ਗੁਰੂ ਗੋਬਿੰਦ ਸਿੰਘ ਸਾਹਿਬ, ਧੰਨ ਗੁਰੂ ਗ੍ਰੰਥ ਸਾਹਿਬ ਤੇ, ਜਿਹੜੇ ਸਾਰੇ ਜਗਤ ਨੂੰ ਮਾਰਗ ਦਿਖਾਉਣ ਵਾਲੇ, ਸਾਰੇ ਜਗਤ ਦੇ ਵਿੱਚ ਚਾਨਣਾ ਸਰੂਪ ਨੇ। ਕਲਯੁਗ ਦੇ ਇਸ ਸਮੇਂ ਵਿੱਚ ਧੰਨ ਗੁਰੂ ਗ੍ਰੰਥ ਸਾਹਿਬ ਜੀ ਦੀ ਅੰਮ੍ਰਿਤ ਬਾਣੀ ਚਾਨਣਾ ਹੈ। ਜੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਸੰਸਾਰ 'ਚ ਨਾ ਹੁੰਦੀ, ਸਾਰੇ ਸੰਸਾਰ 'ਚ ਅੰਧਕਾਰ ਹੀ ਮਚ ਜਾਂਦਾ, ਹਨੇਰਾ ਹੀ ਵਰਤ ਜਾਂਦਾ। ਸਤਿਗੁਰੂ ਜੀ ਦੀ ਬਾਣੀ ਨੇ ਚਾਨਣਾ ਕੀਤਾ ਗੁਰਸਿੱਖ ਦੇ ਜੀਵਨ ਵਿੱਚ। ਇਸ ਕਰਕੇ ਗੁਰਦੇਵ ਦੀ ਪਾਵਨ ਬਾਣੀ ਦਾ ਇਹ ਮਹਾਵਾਕ ਹੈ, ਗੁਰਬਾਣੀ ਇਸ ਜਗ ਮਹਿ ਚਾਨਣ, ਗੁਰਬਾਣੀ ਇਸ ਜਗ ਮਹਿ ਚਾਨਣ, ਗੁਰਬਾਣੀ
ਇਸ ਜਗ ਮਹਿ ਚਾਨਣ, ਗੁਰਬਾਣੀ ਇਸ ਜਗ ਮਹਿ ਚਾਨਣ,
ਗੁਰਬਾਣੀ ਇਸ ਜਗ ਮਹਿ ਚਾਨਣ, ਗੁਰਬਾਣੀ ਇਸ ਜਗ ਮਹਿ ਚਾਨਣ,
ਗੁਰਬਾਣੀ ਇਸ ਜਗ ਮਹਿ ਚਾਨਣ, ਗੁਰਬਾਣੀ ਇਸ ਜਗ ਮਹਿ ਚਾਨਣ।
ਕਰਮ ਵਸੈ ਮਨ ਆਏ, ਕਰਮ ਵਸੈ ਮਨ ਆਏ, ਕਰਮ
ਵਸੈ ਮਨ ਆਏ, ਕਰਮ ਵਸੈ ਮਨ ਆਏ,
ਕਰਮ ਵਸੈ ਮਨ ਆਏ, ਕਰਮ ਵਸੈ ਮਨ ਆਏ,
ਕਰਮ ਵਸੈ ਮਨ ਆਏ, ਕਰਮ ਵਸੈ ਮਨ ਆਏ।
ਗੁਰਬਾਣੀ ਇਸ ਜਗਤ ਵਿੱਚ ਚਾਨਣਾ ਹੈ, ਗੁਰਬਾਣੀ ਤੋਂ ਬਿਨਾਂ ਜੀਵਨ ਵਿੱਚ ਅੰਧਕਾਰ ਹੈ। ਤੋ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਤੇ ਭਰੋਸਾ ਤੇ ਸ਼ਰਧਾ ਰੱਖਣੀ। ਮਹਾਰਾਜ ਜੀ ਦੇ ਚਰਨਾਂ 'ਚੋਂ ਆਪਾਂ ਨਿਤ ਭਰੋਸਾ ਦਾਨ ਮੰਗਦੇ ਆਂ, ਵਿਸਾਹ ਦਾਨ ਮੰਗਦੇ ਆਂ। ਕਦੇ ਕਿਸੇ ਨੇ ਮੰਗਿਆ ਮਹਾਰਾਜ ਸਾਨੂੰ ਤਰਕ ਦਾਨ ਦਿਓ? ਵਿਸਾਹ ਦਾਨ ਤੇ ਭਰੋਸਾ ਦਾਨ ਮੰਗਦੇ ਆਂ। ਤੇ ਸਤਿਗੁਰਾਂ ਤੇ ਭਰੋਸਾ ਰੱਖਣਾ, ਸ਼ਰਧਾ ਭਾਵਨਾ ਰੱਖਣੀ। ਇਸੇ ਸਾਲ ਪੱਚੀ ਨਵੰਬਰ ਨੂੰ ਜਗਤ ਪਿਤਾ ਧੰਨ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਜੀ ਦਾ ਸਾਢੇ ਤਿੰਨ ਸੌ ਸਾਲਾ ਸ਼ਹੀਦੀ ਸ਼ਤਾਬਦੀ ਸਮਾਗਮ ਆ ਰਿਹਾ ਹੈ, ਜਿਸ ਦਿਨ ਮੱਘਰ ਸੁਦੀ ਪੰਚਮੀ ਵਾਲੇ ਦਿਨ ਹਿੰਦੁਸਤਾਨ ਵਿੱਚ ਜੋ ਹਿੰਦੂ ਧਰਮ ਸਮਾਪਤ ਹੋ ਰਿਹਾ ਸੀ, ਤਿਨਾਂ ਦੇ ਤਿਲਕ ਦੇ ਜੰਜੂ ਦੇ ਰਾਖੇ ਬਣ ਕੇ ਧੰਨ ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਦਿੱਲੀ ਦੇ ਚਾਂਦਨੀ ਚੌਂਕ ਵਿੱਚ ਆਪਣੀ ਸ਼ਹੀਦੀ ਦਿੱਤੀ। ਉਹਨੂੰ ਪੂਰੇ ਸਾਢੇ ਤਿੰਨ ਸੌ ਸਾਲ ਹੋ ਜਾਣੇ ਨੇ। ਸਤਿਗੁਰਾਂ ਦੀ ਸ਼ਹੀਦੀ ਦੇ ਸਾਢੇ ਤਿੰਨ ਸੌ ਸਾਲ ਪੂਰੇ ਹੋ ਜਾਣ ਦੇ ਸਬੰਧ ਵਿੱਚ ਨਗਰ ਨਗਰ, ਪਿੰਡ ਪਿੰਡ ਸਾਨੂੰ ਚੇਤਨਾ ਮਾਰਚ ਕੱਢਣੀ ਚਾਹੀਏ। ਚੇਤਨਾ ਕੀ ਹੈ? ਕਿ ਸਤਿਗੁਰੂ ਨੌਵੇਂ ਪਾਤਸ਼ਾਹ ਜੀ ਦੀ ਬਾਣੀ ਦੀ ਕਥਾ ਹੋਵੇ, ਨੌਵੇਂ ਪਾਤਸ਼ਾਹ ਜੀ ਦੀ।